ਹੈ, ਆਪਣੀ ਪੜ੍ਹਾਈ ਨੂੰ ਬਚਾਉਣਾ ਹੈ। ਸੋ ਤੁਹਾਨੂੰ ਬੇਨਤੀ ਹੈ ਕਿ ਆਪਾਂ ਇਸ ਗੱਲ ਤੇ ਸਾਰੇ ਵਿਦਿਆਰਥੀ ਇਕਜੁੱਟ ਹੋ ਕੇ ਇਸ ਗੱਲ ਦਾ ਨਾਅਰਾ ਲਾਈਏ ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਤੁਸੀਂ ਸਾਰਿਆਂ ਨੇ ਤੁਹਾਡੇ ਕੋਲੇ ਆਇਆ ਹੀ ਹੋਣਾ ਹੈਗਾ, ਮਿੱਠੀ ਧੁਨ ਰਬਾਬ ਦੀ, ਕਿਉਂਕਿ ਰਬਾਬ ਬਾਬੇ ਨਾਨਕ ਦੇ ਨਾਲ ਜੁੜੀ ਹੋਈ ਹੈ, ਸਾਡੀ ਵਿਰਾਸਤ ਦੇ ਨਾਲ, ਸਾਡੇ ਸੱਭਿਆਚਾਰ ਦੇ ਨਾਲ, ਸਾਡੇ ਇਤਿਹਾਸ ਦੇ ਨਾਲ, ਸਾਡੇ ਫਲਸਫੇ ਦੇ ਨਾਲ ਜੁੜੀ ਹੋਈ ਹੈ, ਜਿਹੜੀ ਸਾਰੇ ਲੋਕਾਂ ਨੂੰ ਇੱਕ ਮੁੱਠ ਹੋਣ ਦਾ ਸੱਦਾ ਦਿੰਦੀ ਹੈ। ਤਾਂ ਉਹਨਾਂ ਦਾ ਨਾਅਰਾ ਵੀ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਇਹ ਹੈ, ਲੜਨ ਵਾਲੇ ਲੋਕਾਂ ਦਾ, ਕਿ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਆਪਾਂ ਇਸ ਦੇ ਦੋ ਚਾਰ ਨਾਅਰੇ ਲਾਵਾਂਗੇ। ਇਸ ਤੋਂ ਬਾਅਦ 'ਚ ਆਪਾਂ ਜਿਹੜੀ ਇਹਦੀਆਂ ਨੋਟੀਫਿਕੇਸ਼ਨ ਦੀਆਂ ਕਾਪੀਆਂ ਨੇ, ਇਹਨੂੰ ਫੂਕ ਕੇ ਆਪਾਂ ਸਮਾਪਤੀ ਕਰਾਂਗੇ। ਬਸ ਤੁਹਾਡਾ ਇੰਨਾ ਕੁ ਤੁਸੀਂ ਸਮਾਂ ਕੱਢਿਆ, ਧੰਨਵਾਦ ਹੈ। ਮੈਂ ਦੋ ਤਿੰਨ ਨਾਅਰੇ ਲਵਾਉਂਗਾ। ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮਿੱਠੀ ਧੁਨ ਰਬਾਬ ਦੀ, ਮਿੱਠੀ ਧੁਨ ਰਬਾਬ ਦੀ, ਮਿੱਠੀ ਧੁਨ ਰਬਾਬ ਦੀ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਰੱਦ ਨਹੀਂ ਕਰਨ ਦੇਵਾਂਗੇ।